ਇਹ ਨਾ ਜੀ, ਮਿਤੀ ਦਸ ਅੱਠ ਦੋ ਹਜ਼ਾਰ ਚੌਵੀ ਨੂੰ ਅਸੀਂ ਥਾਣਾ ਹਾਜ਼ਰ ਸੀ ਪੁਲਿਸ ਪਾਰਟੀ ਸਮੇਤ। ਇੱਕ ਕੰਪਲੇਂਟਡ ਆਇਆ ਸਾਡੇ ਕੋਲੇ, ਰਾਜਕੁਮਾਰ, ਜੋ ਪੀਰ ਪਛਲੇ ਦਾ ਹੈਗਾ ਸੀ, ਟ੍ਰਿਬਿਊਨ ਦਫ਼ਤਰ 'ਚ ਉਹ ਨੌਕਰੀ ਕਰਦਾ ਹੈ।
ਜੀ।
ਉਹ ਕਹਿੰਦਾ ਮੈਂ ਸ਼ਾਮ ਦੇ ਟਾਈਮ ਆਪਣੀ ਕਾਰ 'ਚ ਆ ਰਿਹਾ ਸੀ ਤੇ ਇੱਕ ਲੇਡੀਜ਼ ਨੇ ਮੈਨੂੰ ਇੱਥੇ ਜ਼ੀਰਕਪੁਰ ਹੱਥ ਦਿੱਤਾ। ਚਲੋ ਕਹਿੰਦਾ ਮੈਂ ਉਹਤੇ ਤਰਸ ਕਰ ਗਿਆ ਕਿ ਲੇਡੀਜ਼ ਰਾਤ ਨੂੰ ਖੜ੍ਹੀ ਹੈ, ਅਤੇ ਉਹ ਲੇਡੀ ਮੈਨੂੰ ਅ, ਕਰਦੀ ਕਰਦੀ ਉਹ ਮੈਨੂੰ ਪਟਿਆਲਾ ਰੋਡ 'ਤੇ ਬੁੱਢਾ ਦਲ ਗੁਰਦੁਆਰੇ ਕੋਲੇ ਲੈ ਗਈ। ਅਤੇ ਜਿਵੇਂ ਪਹਿਲਾਂ ਹੀ ਉਹਦੀ ਪਲਾਨਿੰਗ ਸੀ, ਤਾਂ ਤਿੰਨ ਨੌਜਵਾਨ ਆਏ ਬੁਲਟ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਆਉਂਦੇ ਹੀ ਉਹਦੀ ਕਾਰ ਖੋਲ੍ਹੀ ਅਤੇ ਉਹਦੀ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ। ਅਤੇ ਜਦੋਂ ਉਹਨੇ ਲੇਡੀਜ਼ ਨੂੰ ਕਿਹਾ ਕਿ ਇਹ ਕੀ ਹੋ ਰਿਹਾ, ਤਾਂ ਉਹ ਉਹਦੀ ਚੈਨ, ਹੱਥ 'ਚ ਪਾਇਆ ਸੋਨੇ ਦਾ ਕੜਾ ਲਾ ਲਾ ਲਿਆ
ਹੂੰ ਜੀ
ਚਾਕੂ ਚਾਕੂ ਦਿਖਾ ਕੇ।
ਅਤੇ ਚਾਕੂ ਦਿਖਾ ਕੇ ਅਤੇ ਫੜੇ ਉਹ ਇੱਥੋਂ ਗਏ। ਉਹਨਾਂ ਨੇ ਉਹਦੇ ਮੋਬਾਇਲ 'ਚੋਂ ਵੀਹ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਕਰ ਲਈ।
ਜੀ।
ਫਿਰ ਫਿਰ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ, ਤਾਂ ਚੱਲਦੇ ਚੱਲਦੇ ਉਹਨਾਂ ਦੀ ਅੱਗੇ ਮੋਬਾਇਲ ਦੀ ਟਰੈਕਿੰਗ ਕੀਤੀ, ਤਾਂ ਉਹ ਦੋ ਜਣੇ ਫੜੇ ਗਏ, ਅ, ਵਿਕਾਸ ਰਾਵਤ ਔਰ ਆਸ਼ੀਸ਼ ਅਤੇ ਕਿਰਨ ਕੁੜੀ।
ਜਿਹੜਾ ਕੁੜੀ ਦੇ ਨਾਲ ਸੀ। ਆਸ਼ੀਸ਼।
ਉਹ ਤਿੰਨ ਅਸੀਂ ਗ੍ਰਿਫਤਾਰ ਕਰ ਲਏ ਹੈ। ਚੌਥਾ ਜਿਹੜਾ ਮ- ਰਾ- ਰਾਏਪੁਰ ਖੁਰਦ ਹੈ ਕੁਲਦੀਪ, ਉਹਦੀ ਹਾਲੇ ਗ੍ਰਿਫਤਾਰੀ ਬਾਕੀ ਹੈ।
ਤੇ ਇਹ ਰਹਿਣ ਵਾਲੇ ਕਿੱਥੇ ਦੇ ਆ ਜੀ?
ਇਹ ਦੋ ਤਾਂ ਜ਼ੀਰਕਪੁਰ ਦੀਆਂ, ਵਿਕਟੋਰੀਆ ਦੇ ਹੈ, ਅਤੇ ਕੁੜੀ ਮਨੀ ਮਾਜਰੇ ਰਹਿੰਦੀ ਹੈ ਕਿਰਨ, ਅਤੇ ਇੱਕ ਮੁੰਡਾ ਰਾਏਪੁਰ ਖੁਰਦ ਦਾ, ਚੰਡੀਗੜ੍ਹ ਦਾ।
ਹੂੰ ਹੂੰ ਤੇ ਇਹਨਾਂ ਤੇ ਕੋਈ ਪਹਿਲੇ ਵੀ ਕ੍ਰਿਮੀਨਲ ਰਿਕਾਰਡ ਹੈ?
ਇਹਨਾਂ ਤੇ ਮੇਰੇ ਖਿਆਲ 'ਚ ਇੱਕ ਤੇ ਇੱਕ ਤੇ ਪਰਚਾ ਹੈਗਾ, ਆਸ਼ੀਸ਼ ਤੇ ਪਰਚਾ ਹੈਗਾ।
ਹੂੰ ਹੂੰ
ਬਾਕੀ ਅਸੀਂ ਦੇਖ ਰਹੇ ਹਾਂ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇਖ ਰਹੇ ਹਾਂ। ਇਹ ਕਹਿੰਦੇ ਨਸ਼ਾ ਵੀ ਕਰਦੇ ਹੈਗੇ ਆ, ਉਹ ਵੀ ਦੇਖ ਰਹੇ ਹਾਂ ਅਸੀਂ ਇਹਨਾਂ ਦਾ ਕ੍ਰਿਮੀਨਲ।
ਹੂੰ ਤੇ ਐਫ ਆਈ ਆਰ ਦਰਜ ਕਰਤੀ ਜੀ?
ਐਫ ਆਈ ਆਰ ਕਰਤੀ ਹੈ ਤਿੰਨ ਸੌ ਉਣਾਸੀ।
ਤੇ ਕਿਸ ਕਿਸ ਧਾਰਾ ਦੇ ਅਗੇਂਸਟ ਕੀਤੀ ਹੈ ਜੀ?
ਅਸੀਂ ਇਹ ਜਬਰੀ ਪ੍ਰਾਪਤੀ ਕ- ਕਰਤੀ ਇੱਕ ਸੌ ਕਿੰਨੀ ਇੱਕ ਸੌ ਪੰਦਰਾਂ ਏ, ਅਸੀਂ ਇਹ ਕਰਤੀ ਇੱਕ ਸੌ ਪੰਦਰਾਂ ਦੋ ਤਿੰਨ ਸੌ ਇਕਵੰਜਾ ਤਿੰਨ ਤਿੰਨ ਪੰਜ ਬੀ ਐਨ ਐਸ ਨਵੇਂ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਕਰ ਦਿੱਤੀ ਇਹਨਾਂ ਤੇ।
ਤੇ ਅੱਗੇ ਦੀ ਕਾ- ਕੀ ਕਾਰਵਾਈ ਰਹੇਗੀ?
ਅੱਗੇ ਸਾਡੀ ਇਨਵੈਸਟਿੰਗ ਚੱਲ ਰਹੀ ਹੈ, ਇਹਨਾਂ ਤੋਂ ਰਿਕਵਰੀ ਰਿਕਵਰੀ ਕਰਾਉਣੀ ਹੈ, ਰਿਮਾਂਡ ਤੇ ਹੈਗੇ ਆ,
ਪੁਲਿਸ ਰਿਮਾਂਡ ਦੇ ਤਿੰਨ ਦਿਨ ਦੇ।
ਜੀ।
ਰਿਮਾਂਡ ਤੇ ਹੈਗੇ ਆ ਇਹ।
ਠੀਕ ਹੈ ਜੀ। ਕਿੰਨੇ ਦਿਨ ਦਾ ਰਿਮਾਂਡ ਹੈ?
ਇਹਨਾਂ ਦਾ ਤ- ਤਿੰਨ ਦਿਨ ਦਾ ਰਿਮਾਂਡ ਹੈ ਜੀ।